ਪੁਰਜ਼ੋਰ ਅਪੀਲ ਹੈ ਕਿ ਇਸ ਨੇਕੀ ਦੇ ਕੰਮ ਦੇ ਵਿੱਚ ਸਾਥ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਜਲਦੀ ਹੋ ਸਕੇ ਤਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਰੁੜਕੀ ਕਲਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਇਹ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਸੋ ਇਹ ਜੋ ਬਜ਼ੁਰਗ ਤੁਸੀਂ ਦੇਖ ਰਹੇ ਹੋ, ਇਹ ਬਜ਼ੁਰਗ ਜਿਨ੍ਹਾਂ ਦਾ ਨਾਮ ਹੈ ਸਤਨਾਮ ਸਿੰਘ, ਪੁੱਤਰ ਸਵਰਗੀ ਗੁਰਬਚਨ ਸਿੰਘ। ਇਹ ਬਜ਼ੁਰਗ ਸ਼੍ਰੀਨਗਰ ਦੇ ਵਿੱਚ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਸੋਪੋਰ ਜ਼ਿਲ੍ਹੇ ਦੇ ਵਿੱਚ। ਉੱਥੇ ਇਹ ਕਿਸੇ ਮੁਸਲਮਾਨ ਵੀਰ ਦੇ ਢਾਬੇ ਤੇ ਸੀ, ਜਿੱਥੇ ਉਹ ਮੁਸਲਮਾਨ ਭਰਾ ਜਿਹੜੇ ਸੀ ਇਹਦੀ ਸੇਵਾ ਕਰ ਰਹੇ ਸੀਗੇ। ਇਹਨੂੰ ਕੁਝ ਵੀ ਪਤਾ ਨਹੀਂ ਹੈ ਵੀ ਇਹ ਪਿੱਛੋਂ ਇਹਨਾਂ ਦੇ ਕਿਸੇ ਕੰਟੈਕਟ ਨੰਬਰ ਦੇ ਬਾਰੇ ਨਹੀਂ ਦੱਸ ਪਾ ਰਿਹਾ, ਉੱਥੇ ਪਹੁੰਚ ਕਿਵੇਂ ਗਿਆ ਇਹ ਵੀ ਨਹੀਂ ਦੱਸ ਪਾ ਰਿਹਾ, ਔਰ ਉੱਥੇ ਆਉਣ ਦਾ ਕਾਰਨ ਕੀ ਸੀ ਇਹ ਵੀ ਕਿਸੇ ਤਰ੍ਹਾਂ ਉਹ ਦੱਸ ਨਹੀਂ ਪਾ ਰਿਹਾ। ਪਰ ਉੱਥੇ ਕੁਝ ਸਿੱਖ ਨੌਜਵਾਨ ਜਿਹੜੇ ਨੇ ਸ਼੍ਰੀਨਗਰ ਦੇ, ਸੋ ਉਹ ਉੱਥੇ ਪਹੁੰਚਦੇ ਨੇ, ਉੱਥੇ ਚਾਹ ਪਾਣੀ ਪੀਂਦੇ ਨੇ। ਜਦੋਂ ਬਜ਼ੁਰਗ ਸਿੱਖ ਨੂੰ ਦੇਖਦੇ ਨੇ ਔਰ ਉਹਦੇ ਨਾਲ ਗੱਲਬਾਤ ਕਰਦੇ ਨੇ, ਤਾਂ ਫਿਰ ਉਹ ਮੁਸਲਮਾਨ ਵੀਰ ਦੱਸਦੇ ਨੇ ਕਿ ਅਸੀਂ ਕੁਝ ਦਿਨਾਂ ਤੋਂ ਇਹਦੀ ਸੇਵਾ ਕਰ ਰਹੇ ਹਾਂ, ਔਰ ਇਹ ਜਿਹੜੇ ਬਜ਼ੁਰਗ ਨੇ ਔਰ ਇਹ ਪੰਜਾਬ ਤੋਂ ਨੇ, ਪਰ ਕਿਸੇ ਵੀ ਤਰ੍ਹਾਂ ਦੇ ਨਾਲ ਕੁਝ ਦੱਸਣ 'ਚ ਅਸਮਰੱਥ ਨੇ। ਉਹਨਾਂ ਨੂੰ ਸ਼੍ਰੀਨਗਰ ਸੋਪੋਰ ਤੋਂ ਉਹ ਲੈ ਜਾਂਦੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ ਜਿਹੜਾ ਬਜ਼ੁਰਗ, ਉਹਦਾ ਨਾਮ ਸਤਨਾਮ ਸਿੰਘ ਹੈ, ਔਰ ਇਹਦੇ ਘਰ ਵਾਲੇ ਬਹੁਤ ਹੀ ਬੇਸਬਰੀ ਨਾਲ ਸ਼ਾਇਦ ਇਹਦਾ ਇੰਤਜ਼ਾਰ ਕਰ ਰਹੇ ਹੋਣਗੇ, ਲੱਭ ਵੀ ਰਹੇ ਹੋਣਗੇ ਜਾਂ ਲੱਭ ਕੇ ਥੱਕ ਵੀ ਚੁੱਕੇ ਹੋਣਗੇ, ਜਾਂ ਫਿਰ ਮਿਸਿੰਗ ਦੀ ਉਹਨਾਂ ਰਿਪੋਰਟ ਵੀ ਕਰਾਈ ਹੋਏਗੀ। ਪਰ ਅਸੀਂ ਉਹਨਾਂ ਪਰਿਵਾਰ ਵਾਲਿਆਂ ਨੂੰ ਕਵਾਂਗੇ ਕਿ ਇਹ ਤੁਹਾਡੇ ਸਤਨਾਮ ਸਿੰਘ ਜਿਹੜੇ ਬਜ਼ੁਰਗ ਨੇ ਬਿਲਕੁਲ ਸਹੀ ਸਲਾਮਤ ਨੇ, ਸ਼੍ਰੀਨਗਰ ਦੇ ਵਿੱਚ ਨੇ। ਤੇ ਤੁਸੀਂ ਹੁਣ ਜਰਾ ਜਲਦੀ ਦੇ ਨਾਲ ਇਹ ਨੰਬਰ ਨੋਟ ਕਰ ਲਓ ਜਿੱਥੇ ਤੁਸੀਂ ਇਹ ਕੰਟੈਕਟ ਕਰ ਸਕਦੇ ਹੋ, 7006294044। ਦੂਸਰਾ ਨੰਬਰ ਹੈ 9018247978। ਸੋ ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਗੁਰੂ ਦੇ ਪਿਆਰੇ ਭਾਈ ਮਨਮੀਤ ਸਿੰਘ ਜੀ ਨੇ ਸ਼੍ਰੀਨਗਰ ਤੋਂ, ਸੋ ਉਹਨਾਂ ਨੇ ਇਹ ਵੀਡੀਓ ਬਣਾ ਕੇ ਸਾਡੇ ਚੈਨਲ ਤੱਕ ਪਹੁੰਚਾਈ ਹੈ ਔਰ ਉਹ ਇਸ ਨੇਕੀ ਦੇ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਜਿਹੜੇ ਵੀ ਬਜ਼ੁਰਗਾਂ ਨੂੰ ਪਿਆਰ ਕਰਨ ਵਾਲੇ ਨੇ, ਸੋ ਰੁੜਕੀ ਕਲਾਂ, ਜ਼ਿਲ੍ਹਾ ਬਰਨਾਲਾ, ਸੋ ਬਰਨਾਲੇ ਤੱਕ ਇਹ ਵੀਡੀਓ ਪਹੁੰਚਾ ਦਿਓ। ਪਿੰਡ ਰੁੜਕੀ ਕਲਾਂ ਤੱਕ ਕਿਸੇ ਤਰੀਕੇ ਇਹ ਵੀਡੀਓ ਪਹੁੰਚ ਜਾਵੇ। ਸਤਨਾਮ ਸਿੰਘ ਦਾ ਪਰਿਵਾਰ ਬਹੁਤ ਪਰੇਸ਼ਾਨ ਹੋਏਗਾ, ਉਹਨਾਂ ਦੇ ਬਜ਼ੁਰਗ ਮਿਸ ਨੇ, ਇਸ ਵੇਲੇ ਉਹ ਬਿਲਕੁਲ ਤੰਦਰੁਸਤ ਨੇ, ਠੀਕ ਠਾਕ ਨੇ, ਸ਼੍ਰੀਨਗਰ ਦੇ ਵਿੱਚ ਨੇ। ਇਹ ਨੰਬਰ ਤੁਹਾਡੀ ਟੀਵੀ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਸੋ ਆਪਣੇ ਬਜ਼ੁਰਗਾਂ ਨੂੰ ਜਾ ਕੇ ਬੜੇ ਪਿਆਰ ਦੇ ਨਾਲ ਲੈ ਆਓ। ਸੋ ਜਲਦੀ ਤੋਂ ਜਲਦੀ ਨੇਕੀ ਦਾ ਕੰਮ ਕਰ ਦਿਓ ਔਰ ਇਹ ਵੀਡੀਓ ਵੱਧ ਤੋਂ ਵੱਧ ਬਹੁਤ ਹੀ ਤੇਜ਼ੀ ਦੇ ਨਾਲ ਰੁੜਕੀ ਕਲਾਂ ਤੱਕ ਪਹੁੰਚਾ ਜ਼ਰੂਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸਾਂ ਇੱਕ ਵੀਡੀਓ ਦੇਖੀ ਹੋਸੀ ਜਿਸ ਵਿੱਚ ਇੱਕ ਬਜ਼ੁਰਗਾਂ ਕੋ ਸੋਪਰ ਵਿੱਚ ਕੁਛ ਆਪਣੇ ਮੁਸਲਮਾਨ ਵੀਰਾਂ ਆਪਣੇ ਕੋਲ ਰੱਖਿਆ, ਰੈਸਟੋਰੈਂਟ ਦਾ ਵੀਡੀਓ ਆਸੇ ਉਹ, ਜਿਸ ਵਿੱਚ ਇੱਕ ਯੂਥ ਕੰਪੇਨ ਕਰਕੇ ਇੱਕ ਗਰੁੱਪ ਆ ਸ੍ਰੀਨਗਰ ਦਾ, ਸ੍ਰੀਨਗਰ ਵਿੱਚ ਉਹਨਾਂ ਉਸ ਕੋ ਆਪਣੇ ਸ਼ੈਲਟਰ ਹੋਮ ਵਿੱਚ ਮੰਗਵਾਇਆ ਸੋਪੋਰ ਤੋਂ ਸ੍ਰੀਨਗਰ। ਯੂਥ ਕੰਪੇਨ ਨਾਲ ਉਹਨਾਂ ਗੱਲ ਕੀਤੀ, ਉਹਨਾਂ ਆਖਿਆ ਬਈ ਇਸ ਚਾਹ ਪੀਤੀ ਹੋਰ ਨਹੀਂ ਖਾਣਾ, ਅਸਾਂ ਇਸ ਕੋ ਖਾਧੇ ਵਾਸਤੇ ਬੜਾ ਕੁਝ ਆਖਿਆ। ਔਰ ਇਹਨਾਂ ਬਜ਼ੁਰਗਾਂ ਕਹਿਣ ਕੇ ਗੁਰਦੁਆਰੇ ਪਹੁੰਚੇ, ਅਸਾਂ ਸੰਜੀਤ ਕੋ ਫੋਨ ਕੀਤਾ, ਸੰਜੀਤ ਵਿਦਇਨ ਨੋ ਟਾਈਮ ਪੁਲਿਸ ਵਾਲਾ ਫੋਨ ਕਰਕੇ ਗੇਟ ਖੁਲਾ ਛੋੜਿਆ। ਔਰ ਇਸ ਵਕਤ ਬਿਲਕੁਲ ਫਿਟ ਕੰਡੀਸ਼ਨ ਵਿੱਚ ਆਪਣੇ ਜਿਹੜੇ ਬਜ਼ੁਰਗ ਹਨ, ਇਹ ਇਸ ਵਕਤ ਆਏ ਦੇ ਨ, ਬੈਠੇ ਦੇ ਨ। ਹੁਣ ਅਸੀਂ ਇਹਨਾਂ ਕੋਲ ਇੱਥਾ ਇਹਨਾਂ ਕੋ ਹੈਂਡ ਓਵਰ ਕਰਕੇ ਅਸੀਂ ਜਾ ਰਹੇ ਹਾਂ। ਤਾਂ ਅਸਾਂ ਦੀ ਕੋਸ਼ਿਸ਼ ਇਹ ਹੋਣੀ ਸੀ ਕਿ ਅਸੀਂ ਇਹਨਾਂ ਬਜ਼ੁਰਗਾਂ ਕੋ ਜਿੱਥੇ ਦੇ ਹੈ ਨੇ, ਅਸੀਂ ਉਹਨਾਂ ਕੋ ਪਹੁੰਚਾਈਏ, ਕਿਉਂਕਿ ਇਹਨਾਂ ਦੇ ਘਰ ਵਾਲੇ ਹੀ ਪਰੇਸ਼ਾਨ ਹੋ ਰਹੇ ਹੋਸਨ। ਤਾਂ ਅਸਾਂ ਕੋ ਬਡਗਾਮ ਕਮੇਟੀ, ਸ੍ਰੀਨਗਰ ਕਮੇਟੀ ਦੋਵਾਂ ਨਾਲ ਗੱਲ ਹੋਈ, ਉਹਨਾਂ ਆਖਿਆ ਬਈ ਅਸੀਂ ਇਹਨਾਂ ਕੋ ਭੇਜਸਾਂ, ਜੋ ਵੀ ਹੋਸੀ ਅਸਾਂ ਕੋਲ ਐਫਰਟਸ ਅਸੀਂ ਪੁੱਟ ਕਰਸਾਂ, don't worry. ਚੜ੍ਹਦੀ ਕਲਾ ਤੁਸਾਂ ਸਾਰਿਆਂ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।